ਅੱਜ ਅਸੀਂ ਗੱਲ ਕਰਦੇ ਹਾਂ ਇਸ ਕੁੜੀ ਦੀ ਜਿਸ ਦੀ ਵੀਡੀਓ ਲੀਕ ਹੋਈ ਹੈ ਉੱਪਲ ਫਾਰਮ ਦੀ। ਤੁਸੀਂ ਇਸ ਕੁੜੀ ਨੂੰ ਅਕਸਰ ਸੋਸ਼ਲ ਮੀਡੀਆ 'ਤੇ ਵੇਖਿਆ ਹੋਣਾ, ਪਰ ਹੁਣ ਇਸ ਦੀ ਇੱਕ ਵਾਇਰਲ ਵੀਡੀਓ ਹੋ ਰਹੀ ਹੈ ਜੋ ਕਿ ਇਸ ਦੇ ਬੁਆਏਫਰੈਂਡ ਦੁਆਰਾ ਹੀ ਕੀਤੀ ਗਈ ਹੈ। ਦੱਸਿਆ ਜਾਂਦਾ ਹੈ ਕਿ ਇਹਨਾਂ ਦੇ ਵਿੱਚ ਪਹਿਲਾਂ ਤਾਂ ਘਰ ਵਾਲਾ ਹੀ ਰਿਸ਼ਤਾ ਸੀ, ਕਿਉਂਕਿ ਇਹਨਾਂ ਦੀ ਆਪਸ ਵਿੱਚ ਹੀ ਮੰਗਣੀ ਹੋਈ ਹੋਈ ਸੀ ਅਤੇ ਇਹਨਾਂ ਦਾ ਪਰਿਵਾਰਕ ਸੰਬੰਧਿਤ ਆਪਸ ਵਿੱਚ ਬਹੁਤ ਹੀ ਚੰਗਾ ਸੀ, ਕਿਉਂਕਿ ਇਹ ਮੁੰਡਾ ਇਸ ਕੁੜੀ ਨੂੰ ਆਪਣੇ ਨਾਲ ਵਿਆਹ 'ਤੇ ਹਰ ਜਗ੍ਹਾ ਲੈ ਕੇ ਜਾਂਦਾ ਸੀ ਅਤੇ ਹਰ ਕਿਤੇ ਪਾਰਟੀ ਦੇ ਵਿੱਚ ਇਹਨਾਂ ਦਾ ਸਾਰਾ ਪਰਿਵਾਰ ਆਪਸ ਵਿੱਚ ਸ਼ਾਮਲ ਹੁੰਦਾ ਸੀ। ਪਰ ਇਸ ਮੁੰਡੇ ਨੇ ਆਪਣੇ ਦੋਸਤ ਦੇ ਕਹਿਣ 'ਤੇ ਇਸ ਕੁੜੀ ਨੂੰ ਇੱਕ ਰੂਮ ਵਿੱਚ ਲਿਜਾ ਕੇ ਉਸ ਨੂੰ ਕੋਕਾ ਕੋਲਾ ਦੇ ਵਿੱਚ ਨੀਂਦ ਦੀਆਂ ਗੋਲੀਆਂ ਦਿੱਤੀਆਂ ਅਤੇ ਉਸ ਦੇ ਬਾਅਦ ਉਸ ਦੀ ਇੱਕ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਵਾਇਰਲ ਕਰਤੀ, ਤੁਸੀਂ ਜੋ ਕਿ ਵੇਖੀ ਹੀ ਹੋਣੀ ਆ ਗਰੁੱਪਾਂ ਦੇ ਵਿੱਚ। ਅਤੇ ਬਾਅਦ ਵਿੱਚ ਉਹਨਾਂ ਦਾ ਸਾਰਾ ਟੱਬਰ ਆਪਣਾ ਇੰਜੋਏ ਕਰ ਰਿਹਾ ਹੈ ਕਿਸੇ ਦੀ ਵੀਡੀਓ ਲੀਕ ਕਰਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਹਨਾਂ ਨੂੰ ਸਜ਼ਾ ਮਿਲੇ।